ਹਾਂਜੀ ਦੋਸਤੋ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਸੰਗਰੂਰ ਕੋਰਟ ਦੀ ਭਰਤੀ ਹੈ ਜਿਹੜੀ ਚੱਲ ਰਹੀ ਹੈ, ਆਫਲਾਈਨ ਫਾਰਮ ਨੇ, ਜਿਹਦੀ ਲਾਸਟ ਤਰੀਕ ਹੈਗੀ ਹੈ 3 ਫਰਵਰੀ 2025, ਸ਼ਾਮ ਦੇ 5 ਵਜੇ ਤੱਕ ਫਾਰਮ ਨੇ ਜਿਹੜੇ ਤੁਹਾਡੇ ਅਸੈਪਟ ਹੋਣਗੇ, ਉਦੋਂ ਬਾਅਦ 'ਚ ਰਿਜੈਕਟ ਕਰ ਦਿੱਤੇ ਜਾਣਗੇ। ਅਤੇ ਕਈ ਕੈਂਡੀਡੇਟ ਨੇ ਜਿਹੜੇ ਅਜੇ ਵੀ ਫੋਟੋ ਸਟੇਟ ਕਰਕੇ ਡਾਕੂਮੈਂਟ ਦੀ ਡਾਕਖਾਨੇ ਦੇ ਰਾਹੀਂ ਭੇਜਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਉਹਨਾਂ ਨੂੰ ਬੇਨਤੀ ਹੈ ਕਿ ਇੰਨੀ ਛੇਤੀ ਨਹੀਂ ਪਹੁੰਚਣੇ। ਤੁਸੀਂ 3 ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ ਸ਼ਾਮ 5 ਵਜੇ ਤੋਂ ਪਹਿਲਾਂ ਪਹਿਲਾਂ ਆਪਦੇ ਫਾਰਮ ਨੇ ਜਿਹੜੇ ਉੱਥੇ ਜਮ੍ਹਾਂ ਕਰਵਾ ਸਕਦੇ ਹੋ। ਉਸ ਤੋਂ ਬਾਅਦ ਤੁਹਾਡੇ ਫਾਰਮ ਨੇ ਜਿਹੜੇ ਰਿਜੈਕਟ ਹੋ ਜਾਣਗੇ। ਸੋ ਜੇ ਤੁਸੀਂ ਨਵੀਆਂ ਭਰਤੀਆਂ, ਨਵੀਆਂ ਅਪਡੇਟ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। WhatsApp 'ਤੇ ਵੀ ਸਾਡੇ ਨਾਲ ਜੁੜ ਸਕਦੇ ਹੋ। ਗਰੁੱਪ ਦੇ ਵਿੱਚ ਤੁਹਾਨੂੰ ਜਿਹੜੀ ਹਰ ਨਵੀਂ ਜਾਣਕਾਰੀ ਦਿੱਤੀ ਜਾਂਦੀ ਹੈ। ਲਾਸਟ ਦਿਨਾਂ ਦੇ ਵਿੱਚ ਆ ਕੇ ਪੋਸਟ ਨੂੰ ਨਾ ਭਰਿਆ ਕਰੋ, ਹੋ ਸਕਦਾ ਜਿੰਨਾ ਹੋ ਸਕੇ ਪਹਿਲਾਂ ਅਪਲਾਈ ਕਰ ਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਜੇ ਤੁਸੀਂ ਵੀ ਇਸ ਪੋਸਟ ਨੂੰ ਅਪਲਾਈ ਕਰਨ ਦੇ ਚਾਹਵਾਨ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੁਹਾਨੂੰ ਹਰ ਮੁਸ਼ਕਲ ਦਾ ਜਿਹੜਾ ਹੱਲ ਆ ਤੁਹਾਡੀ ਦਾ ਕੀਤਾ ਜਾਵੇਗਾ। ਤੁਹਾਨੂੰ ਫਾਰਮ ਭਰਨ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਜੇ ਆਪਾਂ ਗੱਲ ਕਰੀਏ ਕੁੱਲ ਪੋਸਟਾਂ ਦੇ ਵਿੱਚ 12 ਨੇ। ਬਹੁਤ ਵਧੀਆ ਮੌਕਾ ਹੈ, ਪੋਸਟ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। 18 ਤੋਂ 35 ਸਾਲ ਤੱਕ ਦੀ ਜਿਹੜੀ ਉਮਰ ਹੈ, ਇਹਦੇ ਵਿੱਚ 8ਵੀਂ ਪਾਸ ਯੋਗਤਾ ਮੰਗੀ ਗਈ ਹੈ। ਜਿਨ੍ਹਾਂ ਨੇ ਹਾਲੇ ਤੱਕ ਅਪਲਾਈ ਨਹੀਂ ਕੀਤਾ, ਜ਼ਰੂਰ ਸਾਡੇ ਨਾਲ WhatsApp ਦੇ ਉੱਪਰ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।